ਮੁੱਦੇ ਆ, ਜਿਹੜਾ ਐਨਵਾਇਰਮੈਂਟ ਦੇ ਮੁੱਦੇ ਆ, ਗੰਦੇ ਪਾਣੀਆਂ ਦਾ ਮੁੱਦਾ ਹੈ, ਕਿਸਾਨਾਂ ਦਾ ਜਿਹੜਾ ਹੈ ਉਹ ਝੋਨੇ ਦਾ ਜਿਹੜਾ ਹੈ ਮੁੱਦਾ, ਜਿਹੜਾ ਕਿਸਾਨ ਮੰਡੀਆਂ 'ਚ ਰੁਲ ਰਹੇ, MSP ਦਾ ਮੁੱਦਾ ਹੈ, ਉਹਦੇ ਨਾਲ ਜਿਹੜੇ ਵਿਦੇਸ਼ਾਂ 'ਚ ਸਾਡੀਆਂ ਬੱਚੀਆਂ ਜਾ ਰਹੀਆਂ ਜਿਨ੍ਹਾਂ ਦਾ ਸ਼ੋਸ਼ਣ ਹੋ ਰਿਹਾ, ਉਹਨਾਂ ਦੇ ਵੱਖ-ਵੱਖ ਮੁੱਦੇ।
ਇਹ ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ। ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਹੀ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਹੋ ਸਕਣ, ਇਸੇ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 30 ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ।
ਮੈਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਪਰ ਨਾਲ ਨਾਲ 29 ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਯਾਨੀ ਕਿ ਅੱਜ 30 ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ ਗਏ ਨੇ।
ਜਿਸ ਦੇ ਨਾਲ ਹੁਣ ਕੁੱਲ 872 ਕਲੀਨਿਕ ਲੋਕਾਂ ਨੂੰ ਮੁਫਤ ਸੇਵਾਵਾਂ ਦੇ ਰਹੇ ਨੇ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਮੁਫਤ ਸਹੂਲਤ ਦਿੱਤੀ ਜਾ ਰਹੀ ਹੈ ਤੇ ਇਹਨਾਂ 'ਚ ਹੁਣ ਤੱਕ 2 ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ।
ਹੈਗੇ ਅਸੀਂ ਸਾਡੀ ਕੋਸ਼ਿਸ਼ ਹੈ ਕਿ ਸੈਸ਼ਨ ਵਿੱਚ ਅਸੀਂ ਉਠਾਵਾਂਗੇ।
जीरो आवर में भी आपका मुद्दा लगा है, ਕੀ ਮੁੱਦਾ ਹੈ ਕਿ ਕਿਸ तरीके से?
ਨਹੀਂ, ਜ਼ੀਰੋ ਆਵਰ ਦੇ ਵਿੱਚ ਅਜੇ ਲੱਗਾ ਹੋਇਆ ਸਾਡਾ ਜੇ ਸੈਸ਼ਨ ਚੱਲਿਆ ਤੇ ਅਸੀਂ, ਕਿਉਂਕਿ ਜਿਹੜਾ ਹੈ ਅਰਬ ਮੁਲਕਾਂ ਦੇ ਵਿੱਚ ਜਿਹੜੀ ਸਾਡੀਆਂ ਬੱਚੀਆਂ ਹੈ, ਉਹਨਾਂ ਦਾ ਨੂੰ ਜਿਹੜਾ ਹੈ ਗਲਤ ਇਨਫੋਰਮੇਸ਼ਨ ਦੇ ਕੇ, ਉਹਨਾਂ ਨੂੰ ਲਾਲਚ ਦੇ ਕੇ ਕਿ ਤੁਹਾਨੂੰ ਉੱਥੇ ਵਧੀਆ ਨੌਕਰੀ ਮਿਲੂਗੀ, ਵਧੀਆ ਪੈਸੇ ਮਿਲਣਗੇ, ਪਰ ਉਹਨਾਂ ਨੂੰ ਉੱਥੇ ਲਿਜਾ ਕੇ ਜਿਹੜਾ ਹੈ ਵੱਖ-ਵੱਖ ਮੁਲਕਾਂ ਦੇ ਵਿੱਚ, ਇਰਾਕ ਦੇ ਵਿੱਚ ਸਿੱਧਾ ਜਾ ਨਹੀਂ ਸਕਦੇ, ਵੱਖ-ਵੱਖ ਮੁਲਕਾਂ ਤੋਂ ਉਹਨਾਂ ਨੂੰ ਸਪਲਾਈ ਕੀਤਾ ਜਾ ਰਿਹਾ, ਜਿਹੜਾ ਮਨੁੱਖੀ ਤਸਕਰੀ ਦਾ ਮੁੱਦਾ ਬਣਦਾ। ਉਹਦਾ ਅਸੀਂ ਕੋਸ਼ਿਸ਼ ਕਰਾਂਗੇ, ਉਹਨਾਂ ਉਠਾਵਾਂਗੇ ਤਾਂ ਕਿ ਇਹ ਜਿਹੜੇ ਏਜੰਟ ਆ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਆ, ਇਹਨਾਂ ਨੂੰ ਜਿਹੜਾ ਇਹਨਾਂ ਦੇ ਨੱਥ ਪਾਈ ਜਾਵੇ। ਇਹ ਇੱਕ ਪੂਰਾ ਇੰਟਰਨੈਸ਼ਨਲ ਗਰੋਹ ਆ। ਸੋ ਗਰੀਬ ਤੋਂ ਗਰੀਬ ਜਿਹੜੇ ਪਰਿਵਾਰ ਵਾ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਉਹਨਾਂ ਨੂੰ ਲਾਲਚ ਦਿੱਤਾ ਜਾਂਦਾ। ਗਰੀਬ ਚਾਹੁੰਦਾ ਕਿ ਚਲੋ ਮੇਰੀ ਗਰੀਬੀ ਨਿਕਲ ਜਾਊਗੀ, ਪਰ ਉਹ ਹੋਰ ਫਸ ਜਾਂਦੇ ਆ। ਫਿਰ ਉਹਨਾਂ ਨੂੰ ਤੰਗ ਕੀਤਾ ਜਾਂਦਾ, ਉਹਨਾਂ ਦਾ ਜਿਸਮਾਨੀ ਸ਼ੋਸ਼ਣ ਵੀ ਹੁੰਦਾ, ਸਰੀਰਕ ਸ਼ੋਸ਼ਣ ਵੀ ਹੁੰਦਾ, ਉਹਨਾਂ ਦੇ ਜਿਹੜੇ ਹੈ ਹਾਲਾਤ ਆ, ਉਹਨਾਂ ਨੂੰ ਇਹੋ ਜਿਹੇ ਹਾਲਾਤਾਂ 'ਚ ਸਿੱਟ ਦਿੱਤਾ ਜਾਂਦਾ, ਜਿਹਦੇ ਕਰਕੇ ਫਿਰ ਉਹ ਜਿਹੜਾ ਗਰੀਬ ਆ ਉਹ ਕੁਛ ਕਰ ਵੀ ਨਹੀਂ ਸਕਦਾ। ਅਸੀਂ ਘੱਟੋ ਘੱਟ 100 ਤੋਂ ਵੱਧ ਲੜਕੀਆਂ ਵਾਪਸ ਇਹਨਾਂ ਮੁਲਕਾਂ ਚੋਂ ਮੰਗਾ ਚੁੱਕੇ ਹਾਂ। ਭਾਰਤੀ ਜਿਹੜੀ ਐਮਬੈਸੀ ਦੇ ਥਰੂ, ਵਿਦੇਸ਼ ਮੰਤਰਾਲੇ ਥਰੂ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਹੈਲਪ ਕੀਤੀ ਹੈ। ਪਰ ਇਹੋ ਜਿਹੇ ਜਿਹੜੇ ਏਜੰਟ ਆ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਮੁੱਦਾ ਅਸੀਂ ਉਠਾਵਾਂਗੇ।
क्या सख्त कानून बने, इसको लेकर भी आप?
ਕਾਨੂੰਨ ਵੀ ਸਖਤ ਬਣੇ ਤੇ ਜਿਹੜਾ ਹੈਗਾ ਕਾਨੂੰਨ ਬਣਿਆ ਉਹ ਲਾਗੂ ਵੀ ਹੋਵੇ। ਕਈ ਵਾਰ ਕਾਨੂੰਨ ਤਾਂ ਬਣ ਜਾਂਦਾ ਪਰ ਉਹ ਲਾਗੂ ਨਹੀਂ ਹੁੰਦਾ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਤੇ ਨਜ਼ਰ ਨਹੀਂ ਰੱਖੀ ਜਾਂਦੀ, ਇਹਦਾ ਵੀ ਜਿਹੜਾ ਹੈਗਾ ਮੁੱਦਾ ਹੈ।
क्या लगता है कि जिस तरीके से विपक्ष लगातार मांग कर रहा है कि अडानी मुद्दे पर चर्चा हो, क्या लगता है कि आज बखूबी जो है पार्लियामेंट जो सेशन
ਤੇ ਉਹ ਨਾ ਕਿ ਜਿਹੜਾ ਵਿਪਕਸ਼ ਆ ਉਹਦੀ ਡਿਊਟੀ ਬਣਦੀ ਹੈ ਕਿ ਉਹ ਮੁੱਦਿਆਂ ਦੇ ਉੱਤੇ, ਵੱਖ-ਵੱਖ ਮੁੱਦਿਆਂ ਤੇ ਸਰਕਾਰ ਦਾ ਧਿਆਨ ਦਿਵਾਵੇ ਤੇ ਸਰਕਾਰ ਨੂੰ ਜਿਹੜਾ ਹੈ ਫਰਾਖ ਦਿਲੀ ਦੇ ਨਾਲ ਉਹਨਾਂ ਮੁੱਦਿਆਂ ਤੇ ਬਹਿਸ ਕਰਨ ਲਈ ਤਿਆਰ ਹੋਣਾ ਚਾਹੀਦਾ, ਤਾਂ ਕਿ ਜਿਹੜਾ ਕੋਈ ਅੜਚਣ ਪੈਦਾ ਹੀ ਨਾ ਹੋਵੇ ਜਦੋਂ, ਕਿਉਂਕਿ ਹਰ ਇੱਕ ਨੇ ਆਪਣੇ ਮੁੱਦੇ ਚੱਕਣੇ ਆ, ਜਿਹੜੇ ਜੈਨੂਅਨ ਮੁੱਦੇ ਆ ਉਹਨਾਂ ਤੇ ਗੱਲ ਹੋ ਜਾਵੇ ਤੇ ਫਿਰ ਜਿਹੜਾ ਹੈਗਾ ਕੋਈ ਕੰਟਰੋਵਰਸੀ ਰਹਿ ਨਹੀਂ ਜਾਂਦੀ।